ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ A T C news. ਅੱਜ ਆਪਾਂ ਪਹੁੰਚੇ ਹਾਂ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ।
ਪਹਿਲਾਂ ਤਾਂ A T C news ਅਠੱਤਰ ਬੀਬੀ ਅਠੱਤਰ ਚੈਨਲ ਤੇ ਬਾਕੀ ਸਭ ਚੈਨਲ ਲਈ ਮੈਂ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ। ਅਸੀਂ ਰੋਟਰੀ ਕਲੱਬ ਬੰਗਾ ਸੇਵਾ ਟਰੱਸਟ ਯੂ ਕੇ ਵੱਲੋਂ ਅੱਜ ਸ਼ਹੀਦਾਂ ਨੂੰ ਸ਼ਰਧਾ ਦੇ ਅਕੀਦਾ ਫੁੱਲ ਭੇਟ ਕਰਨ ਆਏ ਹਾਂ, ਜਿਨ੍ਹਾਂ ਨੇ ਤੇਈ ਸਾਲ ਦੀ ਉਮਰ ਦੇ ਵਿੱਚ ਦੇਸ਼ ਦੀ ਆਜ਼ਾਦੀ ਦੀ ਖਾਤਰ ਆਪਣੀਆਂ ਜਿਹੜੀਆਂ ਜਾਨਾਂ ਕੁਰਬਾਨ ਕੀਤੀਆਂ ਤੇ ਮੁਗਲ ਹਕੂਮਤ ਨੂੰ ਇੱਥੋਂ ਦੇਸ਼ ਛੱਡਣ ਲਈ ਮਜਬੂਰ ਕੀਤਾ। ਤੇ ਜਿਹੜੇ ਸ਼ਹੀਦਾਂ ਦੇ ਸੁਪਨੇ ਆ, ਜਿਨ੍ਹਾਂ ਦੇ ਲਈ ਉਹਨਾਂ ਨੇ ਆਪਣੀਆਂ ਕੀਮਤੀ ਜਾਨਾਂ ਕੁਰਬਾਨ ਕੀਤੀਆਂ, ਉਹ ਸੁਪਨਿਆਂ ਨੂੰ ਸਾਕਾਰ ਕਰਨ ਲਈ ਇਹ ਪਝੱਤਰ ਸਾਲ ਦੀ ਆਜ਼ਾਦੀ ਜਿਹੜੀ ਮਤਲਬ ਇਹ ਆ ਵੀ ਸਮਾਂ ਬੀਤਿਆ, ਅਜੇ ਵੀ ਸੁਪਨੇ ਉਹਨਾਂ ਦੇ ਅਧੂਰੇ ਨੇ। ਤੇ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਸਮੁੱਚੇ ਦੇਸ਼ ਵਾਸੀਆਂ ਨੂੰ ਉਹਨਾਂ ਦੀ ਸੋਚ ਤੇ ਪਹਿਰਾ ਦੇਣਾ ਚਾਹੀਦਾ। ਇਹ ਅਸੀਂ ਰੋਟਰੀ ਕਲੱਬ ਬੰਗਾ ਤੇ ਸੇਵਾ ਟਰੱਸਟ ਯੂ ਕੇ ਵੱਲੋਂ ਅਸੀਂ ਉਹਨਾਂ ਦੀ ਸੋਚ ਦੇ ਉੱਤੇ ਕੋਸ਼ਿਸ਼ ਕਰਦੇ ਹਾਂ ਵੀ ਪਹਿਰਾ ਦਈਏ, ਵੀ ਜਿੱਥੇ ਕਿਤੇ ਹੱਕ ਸੱਚ ਦੀ ਗੱਲ ਆ, ਆਵਾਜ਼ ਬੁਲੰਦ ਕਰੀਏ। ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਜਿਹੜਾ ਦੇਸ਼ ਦੇ ਵਿੱਚ ਬਹੁਤ ਛੇਵਾਂ ਦਰਿਆ ਵਗ ਰਿਹਾ, ਉਹਨੂੰ ਖਤਮ ਲਈ ਯਤਨਸ਼ੀਲ ਹੋਈਏ, ਪਾਣੀ ਦੀ ਬਚਤ ਕਰੀਏ, ਦੇਸ਼ ਦੇ ਵਿੱਚ ਵੱਧ ਰਹੀ ਜਿਹੜੀ ਕਰਪਸ਼ਨ ਹੈਗੀ ਆ ਉਹਨੂੰ ਮਤਲਬ ਇਹ ਆ ਵੀ ਖਤਮ ਕਰਨ ਦੇ ਲਈ ਪ੍ਰਸ਼ਾਸਨ ਦਾ ਸਹਿਯੋਗ ਦਈਏ। ਤੇ ਸਾਡਾ ਮਤਲਬ ਇਹ ਆ ਵੀ ਇਹ ਹਲਕੀ ਜਿਹੀ ਕੋਸ਼ਿਸ਼ ਆ। ਤੇ ਮੈਂ ਇਲਾਕੇ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ ਵੀ ਇਸ ਸੋਚ ਨੂੰ ਪਰਨਾਉਣ ਦੇ ਲਈ ਸਾਨੂੰ ਸਾਰਿਆਂ ਨੂੰ ਯਤਨ ਕਰਨੇ ਚਾਹੀਦੇ ਆ। ਤੇ ਮੈਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ, ਇਹਨਾਂ ਦੀ ਜਿਹੜੀ ਲਾਸਾਨੀ ਕੁਰਬਾਨੀ ਆ, ਉਹਨਾਂ ਲਈ ਆਪਣਾ ਸਲੂਟ ਕਰਦਾ ਤੇ ਆਪਣਾ ਸਿਰ ਸਜਦਾ ਕਰਦਾ। ਧੰਨਵਾਦ।
ਬਾਕੀ ਸਾਹਿਬ, ਜਿਸ ਤਰ੍ਹਾਂ ਤੁਸੀਂ ਵੀ ਗੱਲ ਕੀਤੀ ਆ ਵੀ ਸ਼ਹੀਦਾਂ ਦੀ ਜੋ ਸੋਚ ਸੀਗੀ, ਉਦਾਂ ਦੇ ਸੁਪਨੇ ਸਾਕਾਰ ਨਹੀਂ ਹੋ ਸਕੇ ਜਾਂ ਉਦਾਂ ਦਾ ਭਾਰਤ ਨਹੀਂ ਬਣ ਸਕਿਆ, ਇਹ ਕਿੱਥੇ ਕਮੀ ਰਹਿ ਗਈ?
ਕਮੀ ਦੇਖੋ ਜੀ ਇਹ ਆ ਵੀ ਅਸੀਂ ਮਤਲਬ ਇਹ ਆ ਵੀ ਗੋਰਿਆਂ ਨੂੰ ਕੱਢਣ ਲਈ ਸਾਡੇ ਮਹਾਨ ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ। ਅੱਜ ਸਮੁੱਚਾ ਪੰਜਾਬ ਜਿਹੜਾ ਗੋਰਿਆਂ ਦੇ ਦੇਸ਼ ਵੱਲ ਨੂੰ ਭੱਜ ਰਿਹਾ। ਕਮੀ ਹੈ ਕੀ ਆ ਵੀ ਜੋ ਪ੍ਰਸ਼ਾਸਨ, ਜੋ ਸਿਸਟਮ ਹਿੰਦੁਸਤਾਨ ਦੀਆਂ ਸਰਕਾਰਾਂ ਨੂੰ ਦੇਣਾ ਚਾਹੀਦਾ ਸੀ, ਉਹ ਨਹੀਂ ਦੇ ਸਕੀਆਂ। ਇਹਨਾਂ ਦੀ ਜਿਹੜੀ ਸੋਚ ਵਾ ਅਜੇ ਗਲੀਆਂ ਨਾਲੀਆਂ ਦੀ ਡਿਵੈਲਪਮੈਂਟ ਤੱਕ ਸੋਚੀ ਹੋਆ, ਜਦੋਂ ਕਿ ਇੱਥੇ ਲੋੜ ਹੈਗੀ ਆ ਭਈ ਮੈਡੀਕਲ ਸਹੂਲਤ ਜਿਹੜੀ ਹਰ ਇੱਕ ਵਾਸੀ ਦੇ ਲਈ ਇੱਕੋ ਜਿਹੀ ਹੋਣੀ ਚਾਹੀਦੀ ਆ, ਭਾਵੇਂ ਉਹ ਸਧਾਰਨ ਨਾਗਰਿਕ ਆ ਜਾਂ ਕੋਈ ਦੇਸ਼ ਦਾ ਕੋਈ ਬੱਚੇ ਵੱਡਾ ਉਹਦੇ ਕੋਈ ਅਮੀਰ ਆਦਮੀ ਆ, ਉਹਦੇ ਇਲਾਜ ਦੇ ਵਿੱਚ ਕੋਈ ਫਰਕ ਨਹੀਂ ਹੋਣਾ ਚਾਹੀਦਾ। ਕਿਸੇ ਦਾ ਪਰਸ ਦਾ ਸਾਈਜ਼ ਦੇਖ ਕੇ ਇਲਾਜ ਨਹੀਂ ਹੋਣਾ ਚਾਹੀਦਾ ਤੇ ਉਹ ਮਤਲਬ ਹਰ ਇੱਕ ਨਾਗਰਿਕ ਲਈ ਇੱਕ ਹੋਣਾ ਚਾਹੀਦਾ। ਇੱਦਾਂ ਹੀ ਐਜੂਕੇਸ਼ਨ ਜਿਹੜੀ ਆ ਉਹ ਪ੍ਰੋਪਰ ਮਤਲਬ ਇਹ ਆ ਵੀ ਹਰ ਇੱਕ ਮਤਲਬ ਵਿਅਕਤੀ ਨੂੰ ਮਿਲਣੀ ਚਾਹੀਦੀ ਆ, ਭਾਵੇਂ ਕੋਈ ਅਮੀਰ ਆ ਜਾਂ ਗਰੀਬ ਆ, ਉਹਦੇ ਵਿੱਚ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ। ਸੋਸ਼ਲ ਸਿਕਿਉਰਿਟੀ ਦਾ ਮੁੱਦਾ ਹੈਗਾ ਆ ਤੇ ਮਤਲਬ ਇਹ ਆ ਪਾਪੂਲੇਸ਼ਨ ਦੇ ਉੱਤੇ ਹੈਗਾ ਆ, ਤੇ ਜਿਹੜੇ ਇਹ ਮੁੱਦੇ ਹੈਗੇ ਆ ਜੇ ਇਹਨਾਂ ਦੇ ਉੱਤੇ ਕੰਮ ਕੀਤਾ ਜਾਵੇ, ਹਰੇਕ ਨੂੰ ਰੁਜ਼ਗਾਰ ਮਿਲੇ, ਤੇ ਮੈਂ ਸਮਝਦਾ ਭਈ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ ਫਿਰ ਇਹ ਬਹੁਤ ਸਨਮਾਨਯੋਗ ਯਤਨ ਹੋਣਗੇ।